ਦੇਖੋ, ਅਹ, AamAadmiParty ਔਰ ਸ਼ਰਾਬ, ਇਹਨਾਂ ਦਾ ਆਪਸ ਵਿੱਚ ਇੱਕ ਬਹੁਤ ਗਹਿਰਾ ਰਿਸ਼ਤਾ ਹੈ। ਸ਼ਰਾਬ, ਨਕਲੀ ਸ਼ਰਾਬ ਦੇ ਨਾਲ ਅੱਜ Punjab ਦੇ ਵਿੱਚ ਅੰਮ੍ਰਿਤਸਰ, ਮਜੀਠਾ ਦੇ ਵਿੱਚ ਸਤਾਰਾਂ ਲੋਕ, ਅਠਾਰਾਂ ਲੋਕਾਂ ਦੇ ਕਰੀਬ ਕਰੀਬ ਜਿਹੜੀ ਮੌਤ ਹੋ ਚੁੱਕੀ ਹੈ ਨਕਲੀ ਸ਼ਰਾਬ। ਮੈਂ ਪੁੱਛਣਾ ਚਾਹਨਾ ਵੀ ਜਿਹੜੀ ਨਕਲੀ ਸ਼ਰਾਬ ਹੈ, ਇਹ ਵੇਚਣ ਵਾਲੇ ਕੌਣ ਲੋਕ ਨੇ?
ਜੀ।
ਸਮਗਲਿੰਗ ਕਰਦੇ ਨੇ, ਗਲੀ ਮੁਹੱਲਿਆਂ ਦੇ ਵਿੱਚ ਵੇਚਦੇ ਨੇ। ਉਹਨਾਂ ਨੂੰ ਫਿਰ ਮੂੰਹ ਨੂੰ ਜਿੱਦਾਂ ਕਿਸੇ ਨੇ ਖੂਨ ਲੱਗ ਜਾਂਦਾ ਹੈ, ਉਹ ਮੁਹੱਲਿਆਂ ਦੇ ਵਿੱਚ ਨਕਲੀ ਬਣਾ ਕੇ ਸ਼- ਸ਼ਰਾਬ ਵੇਚਣ ਲੱਗ ਪੈਂਦੇ ਨੇ। ਪਰ ਜਿਹੜੇ ਵੇਚਣ ਵਾਲੇ ਲੋਕ ਨੇ, ਪਾਲੇ ਕਿਹਨੇ ਹੋਏ ਨੇ? ਸ਼ਰਾਬ ਦੇ ਠੇਕੇਦਾਰਾਂ ਨੇ ਪਾਲੇ ਹੋਏ ਨੇ। ਠੇਕੇਦਾਰਾਂ ਨੇ ਕਿਉਂ ਪਾਲੇ ਨੇ? ਕਿਉਂਕਿ ਉਹਨਾਂ ਨੂੰ ਐਕਸਾਈਜ਼ ਵਾਲੇ ਜਿਹੜੇ ਨੇ, ਜਿਹਦੇ ਹਜ਼ਾਰ ਪੇਟੀ ਚਾਹੀਦੀ, ਉੱਥੇ ਪੰਜ ਹਜ਼ਾਰ ਪੇਟੀ ਚੁਕਾਉਂਦੇ ਨੇ ਵੀ ਜਾਓ ਵੇਚੋ, ਸਾਨੂੰ ਵੀ ਪੈਸੇ ਦਿਓ ਔਰ ਤੁਸੀਂ ਵੀ ਪੈਸੇ ਕਮਾਓ।
ਜੀ।
ਅੱਜ ਲੁਧਿਆਣੇ ਦੇ ਵਿੱਚ ਵੀ ਮੈਂ ਤੁਹਾਨੂੰ ਨਕਲੀ ਸ਼ਰਾਬ ਦੱਸਣਾ, ਇੱਕ ਫੈਕਟਰੀ ਪਿੱਛੇ ਜੇ ਫੜੀ ਗਈ ਸੀ। ਮੈਂ ਇਹਨਾਂ ਨੇ BhagwantMann ਜੀ ਨੂੰ ਕਹਿਣਾ ਚਾਹੁੰਦਾ, ਜਿਹੜੀ ਲੁਧਿਆਣੇ ਦੇ ਵਿੱਚ ਨਕਲੀ ਫੈਕਟਰੀ ਫੜੀ ਗਈ, ਉਹ ਤੇ ਤੁਸੀਂ ਕੀ ਕਾਰਵਾਈ ਕੀਤੀ?
ਜੀ।
ਜਿਹੜੇ ਬਣਾ ਰਹੇ ਸੀ ਉਹਨਾਂ ਨੂੰ ਚੁੱਕ ਕੇ ਪਰਚਾ ਬਣਾ ਕੇ ਉਹਨਾਂ ਨੂੰ ਅੰਦਰ ਕਰਤਾ, ਜ਼ਮਾਨਤ ਤੇ ਹੋ ਸਕਦਾ ਬਾਹਰ ਆ ਕੇ ਹੋ ਜਾਣਗੇ। ਇਹਨਾਂ ਨੇ ਦੇਖੋ ਉਹਨਾਂ ਨੂੰ ਪੈਸੇ ਦੇ ਕੇ, ਕਿਉਂਕਿ ਸ਼ਰਾਬ ਦਾ ਕੰਮ ਹੈ, ਔਰ ਇਹਨਾਂ ਨੇ ਪੈਸੇ ਦੇ ਕੇ ਦਸ ਦਸ ਲੱਖ ਰੁਪਈਆ ਜਿਹੜਾ ਵੀ ਉਹਨਾਂ ਨੂੰ ਚੁੱਪ ਕਰਾ ਦੇਣਗੇ। ਇਹ ਅੱਜ ਅੰਮ੍ਰਿਤਸਰ ਔਰ ਮਜੀਠੇ ਦੇ ਵਿੱਚ ਹੋਇਆ, ਇਹ ਸਾਡੇ ਲੁਧਿਆਣੇ ਦੇ ਵਿੱਚ ਵੀ ਇਹੋ ਅੱਗ ਲੱਗੀ ਹੋਈ ਹੈ।
Punjab ਦੇ ਹਲਕਾ ਮਜੀਠਾ ਤੋਂ ਸਵੇਰੇ ਸਵੇਰੇ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਅਦ ਡੇਢ ਦਰਜਨ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਪੂਰੇ Punjab ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਤੇ ਸਿਆਸੀ ਧਿਰਾਂ ਦੇ ਨਿਸ਼ਾਨੇ ਤੇ ਆ ਜਾਂਦੀ ਹੈ ਸੂਬਾ ਸਰਕਾਰ। ਹਾਲਾਂਕਿ ਸੂਬਾ ਸਰਕਾਰ ਵੱਲੋਂ ਵੀ ਜਿਹੜੇ ਇਸ ਸ਼ਰਾਬ ਕਾਂਡ 'ਚ ਮਾਰੇ ਗਏ ਲੋਕ ਨੇ, ਉਹਨਾਂ ਵਾਸਤੇ ਰਾਸ਼ੀ ਰੱਖੀ ਗਈ ਹੈ। ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਨੇ, ਗੱਲਬਾਤ ਕਰਾਂਗੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਵੀ ਆਖਿਰਕਾਰ ਕਾਰਨ ਕੀ ਹੋਇਆ, ਕਿਉਂ ਇਹ ਬਾਰ-ਬਾਰ ਸ਼ਰਾਬ ਦੇ ਕਾਂਡ ਵਾਪਰਦੇ ਨੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਰਮਾ ਜੀ, ਪਿਛਲੇ ਲੰਬੇ ਸਮੇਂ ਤੋਂ ਦੇਖੀਏ ਜੇ ਅੱਜ ਮੁੱਦਾ ਮੁੜ ਚਰਚਾ ਚ ਆਇਆ, ਇਹ ਕਾਂਡ ਹੋਇਆ ਹੈ। ਕਾਰਨ ਕੀ ਸਮਝਦੇ, ਕਿਉਂ ਬਾਰ-ਬਾਰ ਕਦੇ ਕਿਤੋਂ ਨਕਲੀ ਸ਼ਰਾਬ ਫੜੀ ਜਾਂਦੀ ਹੈ, ਕਦੇ ਕਿਤੋਂ ਨਕਲੀ ਸ਼ਰਾਬ ਫੜੀ ਜਾਂਦੀ ਹੈ ਤੇ ਜਿਹੜੇ ਆਮ ਲੋਕ ਨੇ ਉਹ ਇਸ ਸ਼ਰਾਬ ਦੀ ਚਪੇਟ ਚ ਆ ਜਾਂਦੇ?
ਦੇਖੋ, ਅਹ, AamAadmiParty ਔਰ ਸ਼ਰਾਬ, ਇਹਨਾਂ ਦਾ ਆਪਸ ਵਿੱਚ ਇੱਕ ਬਹੁਤ ਗਹਿਰਾ ਰਿਸ਼ਤਾ ਹੈ।
ਹੂੰ ਜੀ।
ਤੁਸੀਂ ਦਿੱਲੀ ਵੀ ਦੇਖਿਆ ਹੋਵੇਗਾ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸ਼ਰਾਬ ਦੇ ਵਿੱਚ ਘਪਲਾ ਕੀਤਾ।
ਹੂੰ
ਇੱਕ ਪੇਟੀ ਦੇ ਨਾਲ ਇੱਕ ਇੱਕ ਪੇਟੀ ਇਹਨਾਂ ਨੇ ਫ੍ਰੀ ਵੇਚੀ ਔਰ ਜਿਹਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਏ ਦਾ ਘਪਲਾ ਹੋਇਆ ਔਰ ਉਹਦੇ ਵਿੱਚ ਸਾਡੇ ਕੇਜਰੀਵਾਲ ਜੀ ਔਰ ਸਿਸੋਦੀਆ ਜੀ ਵੀ ਸਾਡੇ ਅੰਦਰ ਵੀ ਰਹਿ ਕੇ ਆਏ ਨੇ।
ਜੀ।
ਔਰ ਦੇਖੋ, ਇਹ ਦਿੱਲੀ ਬਹੁਤ ਬੁਰੀ ਤਰ੍ਹਾਂ ਹਾਰ ਚੁੱਕੇ ਨੇ ਔਰ ਅੱਜ ਉਹੀ ਲੋਕ ਜਿਹੜੇ ਨੇ ਉਹ Punjab ਜਾ ਕੇ ਬੈਠ ਗਏ ਨੇ। ਹੁਣ Punjab ਨੂੰ ਵੀ ਲੁੱਟਣਾ ਚਾਹੁੰਦੇ ਨੇ। ਸ਼ਰਾਬ, ਨਕਲੀ ਸ਼ਰਾਬ ਦੇ ਨਾਲ ਅੱਜ Punjab ਦੇ ਵਿੱਚ ਅੰਮ੍ਰਿਤਸਰ, ਮਜੀਠਾ ਦੇ ਵਿੱਚ ਸਤਾਰਾਂ ਲੋਕ, ਅਠਾਰਾਂ ਲੋਕਾਂ ਦੇ ਕਰੀਬ ਕਰੀਬ ਜਿਹੜੀ ਮੌਤ ਹੋ ਚੁੱਕੀ ਹੈ ਨਕਲੀ ਸ਼ਰਾਬ।
ਜੀ। ਜੀ।
ਮੈਂ ਪੁੱਛਣਾ ਚਾਹਨਾ ਵੀ ਜਿਹੜੀ ਨਕਲੀ ਸ਼ਰਾਬ ਹੈ, ਇਹ ਵੇਚਣ ਵਾਲੇ ਕੌਣ ਲੋਕ ਨੇ?
ਜੀ।
ਇਹ ਨਕਲੀ ਸ਼ਰਾਬ ਦਾ ਮਟੀਰੀਅਲ ਕਿੱਥੋਂ ਲੈ ਕੇ ਆਉਂਦੇ ਨੇ, ਉਹਦੇ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦਾ।
ਹੂੰ ਹੂੰ
ਦੇਖੋ, ਜਿਹੜੀ ਸ਼ਰਾਬ ਦਾ ਠੇਕੇਦਾਰ ਹੈ ਔਰ ਐਕਸਾਈਜ਼ ਦੇ ਜਿਹੜੇ ਅਫਸਰ ਨੇ,
ਹੂੰ ਹੂੰ
ਇਹਨਾਂ ਦੀ ਆਪਸ ਵਿੱਚ ਮਿਲੀ ਭੁਗਤ।
ਜੀ।
ਅੱਜ ਸ਼ਰਾਬ ਦੇ, ਸਪੋਜ਼ ਮੈਂ ਕਹਿ ਰਿਹਾ ਵੀ ਇੱਕ ਸ਼ਰਾਬ ਦੇ ਲੁਧਿਆਣੇ ਦੀ ਮੈਂ ਗੱਲ ਕਰਾਂ ਕਿ ਲੁਧਿਆਣੇ ਦੇ ਸ਼ਰਾਬ ਦਾ ਇੱਕ ਗਰੁੱਪ ਹੈ, ਉਸ ਗਰੁੱਪ ਦੇ ਉੱਪਰ ਰੋਜ਼ ਦੀ ਸੌ ਪੇਟੀ ਲੱਗਦੀ ਹੈ।
ਹੂੰ ਜੀ।
ਜੇ ਸੌ ਪੇਟੀ ਰੋਜ਼ ਦੀ ਲੱਗਦੀ ਹੈ ਤੇ ਜੇ ਉਹ ਪੰਜ ਸੌ ਪੇਟੀ ਰੋਜ਼ ਚੁੱਕ ਰਿਹਾ ਜਾਂ ਹਜ਼ਾਰ ਪੇਟੀ ਰੋਜ਼ ਦੀ ਚੁੱਕ ਰਿਹਾ ਹੈ, ਤੇ ਉਹ ਸ਼ਰਾਬ ਕਿੱਥੇ ਜਾ ਰਹੀ ਹੈ?
ਹੂੰ ਹੂੰ
ਇਹ ਸ਼ਰਾਬ ਦੇ ਠੇਕੇਦਾਰਾਂ ਨੂੰ ਸ਼ਰਾਬ ਚੁਕਵਾ ਕੇ, ਸ਼ਰਾਬ ਦੇ ਠੇਕੇਦਾਰ ਜਿਹੜੇ ਨੇ ਅਗਲੇ ਸਮਗਲਰ ਪਾਲਦੇ ਨੇ।
ਹੂੰ ਹੂੰ
ਉਹ ਜਿਹੜੇ ਸਮਗਲਰ ਲੋਕ ਨੇ, ਜਿਹੜੇ ਸ਼ਰਾਬ ਗਲੀ ਗਲੀ ਵਿੱਚ, ਮਹੱਲੇ ਮਹੱਲੇ 'ਚ ਸ਼ਰਾਬਾਂ ਵੇਚਦੇ ਨੇ, ਉਹ ਉਹਨਾਂ ਠੇਕੇਦਾਰਾਂ ਤੋਂ ਸ਼ਰਾਬ ਸਸਤੀ ਲੈ ਕੇ ਤੇ ਉਹ ਮਹੱਲਿਆਂ 'ਚ ਵੇਚਦੇ ਨੇ।
ਹੂੰ
ਔਰ ਉਹਦੇ ਵਿੱਚ ਜਿੰਨੀਆਂ ਪੇਟੀਆਂ ਵੱਧ ਵਿਕਦੀਆਂ ਨੇ, ਇਹ ਸ਼ਰਾਬ ਦੇ ਜਿਹੜੇ ਅਫਸਰ ਨੇ, ਐਕਸਾਈਜ਼ ਦੇ ਜਿਹੜੇ ਅਫਸਰ ਨੇ, ਉਹ ਨਾਲ ਠੇਕੇਦਾਰ ਨਾਲ ਮਿਲੇ ਹੋਏ ਨੇ, ਉਹਨਾਂ ਕੋਲ ਪੈਸੇ ਲੈਂਦੇ ਨੇ।
ਹੂੰ
ਮੈਂ ਕਹਿੰਦਾ ਜੇ ਸ਼ਰਾਬ ਦੇ ਠੇਕੇ ਦੇ ਉੱਪਰ ਹਜ਼ਾਰ ਪੇਟੀ ਤੋਂ ਵੱਧ ਨਹੀਂ ਲੱਗ ਰਹੀ ਤੇ ਇਹ ਪੰਜ ਹਜ਼ਾਰ ਪੇਟੀ ਮਹੀਨੇ ਦੀ ਕਿਉਂ ਉਹਨਾਂ ਨੂੰ ਚੁਕਵਾ ਰਹੇ ਨੇ?
ਹੂੰ ਜੀ।
ਦੇਖੋ, ਇਹ ਸ਼ਰਾਬ ਦੇ ਜਿਹੜੇ ਦੇ ਵਿੱਚ ਜਿਹੜੇ ਅਫਸਰ ਨੇ, ਐਕਸਾਈਜ਼ ਦੇ ਅਫਸਰ, ਉਹ ਠੇਕੇਦਾਰ ਦੇ ਨਾਲ ਮਿਲ ਕੇ ਸਮਗਲਿੰਗ ਕਰਾ ਰਹੇ ਨੇ।
ਹੂੰ ਸਮਗਲਿੰਗ ਤਾਂ ਸ਼ਰਮਾ ਜੀ ਅਲੱਗ ਮੁੱਦਾ ਹੋ ਗਿਆ, ਤਾਂ ਜ਼ਹਿਰੀਲੀ ਸ਼ਰਾਬ ਹੋ ਗਈ।
ਦੇਖੋ, ਜ਼ਹਿਰੀਲੀ ਜਿਹੜੇ ਲੋਕ ਸਮਗਲਿੰਗ ਕਰਦੇ ਨੇ, ਗਲੀ ਮਹੱਲਿਆਂ ਦੇ ਵਿੱਚ ਵੇਚਦੇ ਨੇ, ਉਹਨਾਂ ਨੂੰ ਫਿਰ ਮੂੰਹ ਨੂੰ ਜਿੱਦਾਂ ਕਿਸੇ ਨੇ ਖੂਨ ਲੱਗ ਜਾਂਦਾ ਹੈ, ਉਹ ਮਹੱਲਿਆਂ ਦੇ ਵਿੱਚ ਨਕਲੀ ਬਣਾ ਕੇ ਸ਼ਰਾਬ ਵੇਚਣ ਲੱਗ ਪੈਂਦੇ ਨੇ। ਪਰ ਜਿਹੜੇ ਵੇਚਣ ਵਾਲੇ ਲੋਕ ਨੇ, ਪਾਲੇ ਕਿਹਨੇ ਹੋਏ ਨੇ? ਸ਼ਰਾਬ ਦੇ ਠੇਕੇਦਾਰਾਂ ਨੇ ਪਾਲੇ ਹੋਏ ਨੇ।
ਜੀ।
ਠੇਕੇਦਾਰਾਂ ਨੇ ਕਿਉਂ ਪਾਲੇ ਨੇ? ਕਿਉਂਕਿ ਉਹਨਾਂ ਨੂੰ ਐਕਸਾਈਜ਼ ਵਾਲੇ ਜਿਹੜੇ ਨੇ, ਜਿਹਦੇ ਹਜ਼ਾਰ ਪੇਟੀ ਚਾਹੀਦੀ, ਉੱਥੇ ਪੰਜ ਹਜ਼ਾਰ ਪੇਟੀ ਚੁਕਾਉਂਦੇ ਨੇ ਵੀ ਜਾਓ ਵੇਚੋ, ਸਾਨੂੰ ਵੀ ਪੈਸੇ ਦਿਓ ਔਰ ਤੁਸੀਂ ਵੀ ਪੈਸੇ ਕਮਾਓ।
ਜੀ। ਜੀ।
ਜਦੋਂ ਨਕਲੀ ਸ਼ਰਾਬ ਲੋਕ ਵੇਚਦੇ ਨੇ, ਅੱਜ ਲੁਧਿਆਣੇ ਦੇ ਵਿੱਚ ਵੀ ਮੈਂ ਤੁਹਾਨੂੰ ਨਕਲੀ ਸ਼ਰਾਬ ਦੱਸਣਾ, ਇੱਕ ਫੈਕਟਰੀ ਪਿੱਛੇ ਜੇ ਫੜੀ ਗਈ ਸੀ।
ਜੀ।
ਮੈਂ ਇਹਨਾਂ ਨੇ BhagwantMann ਜੀ ਨੂੰ ਕਹਿਣਾ ਚਾਹੁੰਦਾ, ਜਿਹੜੀ ਲੁਧਿਆਣੇ ਦੇ ਵਿੱਚ ਨਕਲੀ ਫੈਕਟਰੀ ਫੜੀ ਗਈ, ਉਹ ਤੇ ਤੁਸੀਂ ਕੀ ਕਾਰਵਾਈ ਕੀਤੀ?
ਜੀ। ਜੀ।
ਜਿਹੜੇ ਬਣਾ ਰਹੇ ਸੀ ਉਹਨਾਂ ਨੂੰ ਚੁੱਕ ਕੇ ਪਰਚਾ ਬਣਾ ਕੇ ਉਹਨਾਂ ਨੂੰ ਅੰਦਰ ਕਰਤਾ, ਜ਼ਮਾਨਤ ਤੇ ਹੋ ਸਕਦਾ ਬਾਹਰ ਆ ਕੇ ਹੋ ਜਾਣਗੇ, ਆ ਗਏ ਹੋਣਗੇ। ਕਿਉਂ ਨਹੀਂ ਉਸ ਏਰੀਏ ਦੇ ਅਫਸਰਾਂ ਨੂੰ ਫੜਿਆ ਗਿਆ?
ਜੀ।
ਔਰ ਜਿਹੜੀ ਉੱਥੇ ਸ਼ਰਾਬ ਮਿਲੀ, ਉਹ ਸ਼ਰਾਬ ਉਹਨਾਂ ਕੋਲੋਂ ਕਿੱਥੋਂ ਆਈ?
ਜੀ। ਜੀ।
ਉਹ ਗਲਤ ਬਣਾਉਣ ਵਾਲੇ ਸ਼ਰਾਬ ਨੇ, ਨਕਲੀ ਸ਼ਰਾਬ ਬਣਾਉਣ ਵਾਲੇ ਲੋਕ ਨੇ, ਤੇ ਕੁਝ ਕੁਝ ਜਿਹੜਾ ਸਮਾਨ ਸੀ, ਅਸਲੀ ਸ਼ਰਾਬ ਪਈ ਹੋਈ ਸੀ ਉੱਥੇ, ਉਹ ਸ਼ਰਾਬ ਕਿਹਨਾਂ ਦੀ ਸੀ?
ਸਮਾਨ
ਇਹਦੀ ਗਹਿਰਾਈ ਤੱਕ ਜਾਂਚ ਕਿਉਂ ਨਹੀਂ ਕੀਤੀ ਗਈ? ਜੇ ਅੱਜ ਜਿੱਦਾਂ ਲੁਧਿਆਣੇ 'ਚ ਫੈਕਟਰੀ ਪਕੜੀ ਗਈ ਸੀ, ਜੇ ਉਹ ਜਾਂਚ ਕੀਤੀ ਜਾਂਦੀ ਵੀ ਉਹ ਸ਼ਰਾਬ ਕਿੱਥੋਂ ਲੈ ਕੇ ਆਉਂਦੇ ਸੀ ਤੇ ਨਕਲੀ ਸ਼ਰਾਬ ਉਹ 'ਚ ਮਿਕਸ ਕਰਕੇ ਵੇਚਦੇ ਸੀ, ਤੇ ਅੱਜ ਇਹ ਕਾਂਡ ਨਹੀਂ ਸੀ ਹੋਣਾ।
ਜੀ। ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਇਹਦੇ 'ਚ ਬਿਲਕੁਲ ਸਰਕਾਰ ਨੂੰ ਜ਼ਿੰਮੇਵਾਰ ਮੰਨਣਾ ਔਰ ਜਿਹੜੇ ਐਕਸਾਈਜ਼ ਦੇ ਅਫਸਰ ਨੇ ਉਹਨਾਂ ਨੂੰ ਜ਼ਿੰਮੇਦਾਰ ਮੰਨਣਾ।
ਜੀ।
ਅੱਜ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਇਹ ਕਤਲ ਹੋਏ ਨੇ, ਮੈਂ ਵੀ ਕਹਿੰਦਾ ਇਹ ਕਤਲ ਹੋਏ ਨੇ, ਪਰ ਜਿਹੜਾ ਕਤਲ ਦਾ ਜਿਹੜਾ ਪਰਚਾ ਵੇ ਉਹਨਾਂ ਅਫਸਰਾਂ ਦਾ ਦੇਣਾ ਚਾਹੀਦਾ ਹੈ, ਜਿਹੜੇ ਸ਼ਰਾਬ ਵਿਕਵਾ ਰਹੇ ਨੇ, ਜਿਹੜੇ ਮਹੱਲਿਆਂ ਦੇ ਵਿੱਚ ਠੇਕੇਦਾਰਾਂ ਤੋਂ ਪੇਟੀਆਂ ਦੇ ਦੇ ਕੇ, ਹਜ਼ਾਰਾਂ ਪੇਟੀਆਂ ਦੇ ਕੇ ਸਮਗਲਿੰਗ ਕਰਾਉਂਦੇ ਪਏ ਨੇ, ਪਰਚਾ ਉਹਨਾਂ ਦਾ ਦੇਣਾ ਚਾਹੀਦਾ।
ਕੋਈ ਖਬਰ ਵੀ ਆ ਵੀ ਕੋਈ ਕੋਈ ਅਧਿਕਾਰੀ ਸਸਪੈਂਡ ਕੀਤੇ ਗਏ ਨੇ ਪੁਲਿਸ ਦੇ।
ਇੱਕ ਦੋ ਪੁਲਿਸ ਦੇ ਅਧਿਕਾਰੀ ਸਸਪੈਂਡ ਕਰਤੇ ਹੋਣਗੇ। ਦੇਖੋ, ਪੁਲਿਸ ਤੋਂ ਬਗੈਰ ਵੀ ਜਿਹੜਾ ਇਹ ਕੰਮ ਨਹੀਂ ਹੋ ਸਕਦਾ, ਨਕਲੀ ਸ਼ਰਾਬ ਨਹੀਂ ਵਿਕ ਸਕਦੀ ਔਰ ਐਕਸਾਈਜ਼ ਦੇ ਅਫਸਰਾਂ ਤੋਂ ਬਗੈਰ ਵੀ ਨਹੀਂ ਵਿਕ ਸਕਦੀ।
ਜੀ ਜੀ ਦੋ
ਸਭ ਤੋਂ ਜ਼ਿਆਦਾ ਰੋਲ ਇਹ ਐਕਸਾਈਜ਼ ਦੇ ਅਫਸਰਾਂ ਦਾ ਹੈ, ਜਿਹੜੇ ਸ਼ਰਾਬ ਠੇਕਿਆਂ ਦੇ ਉੱਪਰੋਂ ਸ਼ਰਾਬਾਂ ਪੇਟੀਆਂ ਦੇ ਪੇਟੀਆਂ ਚੁਕਵਾਉਂਦੇ ਨੇ ਔਰ ਸਮਗਲਰ ਪਾਲਦੇ ਨੇ, ਔਰ ਜੋ ਸਮਗਲਰ ਪਲ ਜਾਂਦੇ ਨੇ ਉਹ ਇਹਨਾਂ ਤੋਂ ਬੇਕਾਬੂ ਹੁੰਦੇ ਨੇ, ਨਕਲੀ ਸ਼ਰਾਬਾਂ ਵੇਚ ਕੇ ਤੇ ਅੱਜ ਜਿਹੜੇ ਨੇ ਅੱਜ ਸ਼ਰਾਬ ਵਿਕ ਰਹੀ।
ਸ਼ਰਮਾ ਜੀ, ਹੱਲ ਕੀ ਹੈ ਇਸ ਚੀਜ਼ ਦਾ? ਹੱਲ ਕੀ ਹੈਗਾ ਮੰਨਦੇ ਤੁਸੀਂ?
ਹੱਲ ਤੇ ਮੈਂ ਤੇ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਾਂਗਾ, ਤੁਸੀਂ ਜਿਹੜੇ ਐਕਸਾਈਜ਼ ਦੇ ਅਫਸਰ ਨੇ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਿਓ।
ਹੂੰ
ਜਦੋਂ ਤੁਸੀਂ ਉਹਨਾਂ ਦੇ ਦੋ ਸੌ ਤਿੰਨ ਸੌ ਦੋ ਦਾ ਪਰਚਾ ਦਿਓਗੇ ਤੇ ਇਹ ਨਕਲੀ ਸ਼ਰਾਬ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ।
ਜੀ ਜੀ
ਇਹ ਟੋਟਲ ਜਿਹੜੇ ਨੇ ਸ਼ਰਾਬ ਵਿਕਵਾਉਣ ਦੇ ਵਿੱਚ, ਨਕਲੀ ਸ਼ਰਾਬ ਬਣਵਾਉਣ ਦੇ ਵਿੱਚ ਇਹ ਐਕਸਾਈਜ਼ ਦੇ ਅਫਸਰਾਂ ਦਾ ਹੱਥ ਹੈ।
ਜੀ।
ਔਰ ਤੁਹਾਡੇ ਸਾਹਮਣੇ ਆਣਾ ਮੈਂ ਇਹਨਾਂ ਨੇ ਦੇਖੋ ਉਹਨਾਂ ਨੂੰ ਪੈਸੇ ਦੇ ਕੇ, ਕਿਉਂਕਿ ਸ਼ਰਾਬ ਦਾ ਕੰਮ ਹੈ, ਔਰ ਇਹਨਾਂ ਨੇ ਪੈਸੇ ਦੇ ਕੇ ਦਸ ਦਸ ਲੱਖ ਰੁਪਈਆ ਜਿਹੜਾ ਵੇ ਉਹਨਾਂ ਨੂੰ ਚੁੱਪ ਕਰਾ ਦੇਣਗੇ। ਦੇਖੋ, ਮੈਂ ਉਹਨਾਂ ਨੂੰ ਪੈਸੇ ਦੇ ਰਹੇ ਨੇ, ਬਹੁਤ ਅੱਛੀ ਗੱਲ ਹੈ, ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਪਰ ਮੈਂ ਕਹਿੰਦਾ ਜਿਹੜੇ ਅਫਸਰ ਬਕਵਾ ਰਹੇ ਸੀ, ਜਿਹੜੇ ਐਕਸਾਈਜ਼ ਦੇ ਅਫਸਰਾਂ ਦੇ ਏਰੀਆ ਦੇ ਵਿੱਚ ਜਿਹੜੇ ਲੋਕ ਸੀ, ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੀ ਮਿਹਰਬਾਨੀ ਕਰਕੇ ਅੱਜ ਜਿਹੜੇ Punjab ਦੇ ਵਿੱਚ ਨਕਲੀ ਸ਼ਰਾਬ ਬਣ ਰਹੀ ਹੈ ਔਰ ਨਕਲੀ ਸ਼ਰਾਬ ਵਿਕ ਰਹੀ ਹੈ।
ਦਸ ਦਸ ਲੱਖ ਰੁਪਏ ਦਾ ਤੁਸੀਂ ਵੀ ਜ਼ਿਕਰ ਕਰਦੇ ਹੋ, ਪਰਿਵਾਰ ਨੂੰ ਮੁੱਖ ਮੰਤਰੀ ਹੋਰਾਂ ਵੱਲੋਂ ਐਲਾਨ ਕੀਤਾ ਗਿਆ ਵੀ ਜਿਹੜੇ ਪੀੜਤ ਪਰਿਵਾਰ ਨੂੰ ਦਸ ਦਸ ਲੱਖ ਰੁਪਏ ਦਿੱਤਾ ਜਾਵੇਗਾ, ਕੀ ਲੱਗਦਾ ਕਾਫੀ ਹੈ ਜੀ ਇਹ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦੇ ਬਹੁਤ ਗਰੀਬ ਲੋਕ ਨੇ ਔਰ ਗਰੀਬ ਲੋਕਾਂ ਦੇ ਜਿਹੜੇ ਪਰਿਵਾਰ ਦੇ ਲੋਕ ਗਏ ਨੇ, ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਘੱਟੋ ਘੱਟ ਮਿਲਣਾ ਚਾਹੀਦਾ ਹੈ। ਪਰ ਮੈਂ ਇੱਕ ਹੋਰ ਗੱਲ ਕਹਿਣਾ ਚਾਹਾਂਗਾ, ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਇੱਕ ਐਕਸਾਈਜ਼ ਮਹਿਕਮੇ ਦੀ ਨਲਾਇਕੀ ਕਰਕੇ, ਪੁਲਿਸ ਅਫਸਰਾਂ ਦੀ ਨਲਾਇਕੀ ਕਰਕੇ ਇਹ ਜਿਹੜੇ ਨੇ ਇਹ ਸਮਗਲਰ ਫੜੇ ਨਹੀਂ ਜਾ ਰਹੇ। ਔਰ ਦੇਖੋ, ਇਹ ਦਸ ਦਸ ਲੱਖ ਰੁਪਏ ਉਹਨਾਂ ਨੂੰ ਦੇ ਰਹੇ ਨੇ, ਦਸ ਦੀ ਜਗ੍ਹਾ ਤੇ ਉਹਨਾਂ ਨੂੰ ਪੱਚੀ ਲੱਖ ਮਿਲਣਾ ਚਾਹੀਦਾ ਹੈ। ਪਰ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ, ਪਿੱਛੇ ਜੇ ਇੱਕ ਸਾਡੇ ਪਾਕਿਸਤਾਨ ਦੇ ਨਾਲ ਲੜਾਈ ਲੱਗੀ ਔਰ ਉਹਦੇ ਵਿੱਚ ਜਿਹੜੇ ਜਿੱਥੇ ਜਿੱਥੇ ਬੰਬ ਪਏ ਨੇ, ਕੁਝ ਲੋਕ ਸ਼ਹੀਦ ਹੋਏ ਨੇ ਤੇ ਡਰੋਨ ਦੇ ਨਾਲ, ਤੇ ਤੁਸੀਂ ਉਹਨਾਂ ਨੂੰ ਪੰਜ ਪੰਜ ਲੱਖ ਦੇ ਰਹੇ ਹੋ। ਉਹਨਾਂ ਨੂੰ ਵੀ ਘੱਟੋ ਘੱਟ ਪੰਜਾਹ ਪੰਜਾਹ ਲੱਖ ਰੁਪਏ ਦੇ ਘੱਟੋ ਘੱਟ ਮਿਲਣਾ ਚਾਹੀਦਾ ਹੈ, ਕਿਉਂਕਿ ਉਹ ਇੱਕ ਲੜਾਈ ਦੇ ਵਿੱਚ ਸ਼ਹੀਦ ਹੋਏ ਨੇ। ਔਰ ਇਹ ਜਿਹੜੇ ਜਦੋਂ ਅੰਮ੍ਰਿਤਸਰ ਜਿਹੜਾ ਹੋਇਆ, ਇਹ ਤੇ ਮੈਂ ਕਹਿੰਦਾ ਜਿਹੜੇ ਅਫਸਰ ਉੱਥੋਂ ਦੇ ਹੈਗੇ ਸਨ, ਉਹਨਾਂ ਦੀ ਜਾਇਦਾਦ ਵੇਚ ਕੇ, ਐਕਸਾਈਜ਼ ਦੇ ਅਫਸਰਾਂ ਦੀ ਜਾਇਦਾਦ ਵੇਚ ਕੇ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਇਆ ਦੇਣਾ ਚਾਹੀਦਾ ਹੈ ਔਰ ਨਾਲ ਸਰਕਾਰ ਨੂੰ ਉਹਨਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ।
Thank you sir, thank you. ਤੁਸੀਂ ਸੁਣਿਆ ਗੁਰਦੇਵ ਸ਼ਰਮਾ ਦੇਬੀ ਸਿੱਧੇ ਤੌਰ ਤੇ ਜ਼ਿੰਮੇਵਾਰ ਸ਼ਰਾਬ ਦੇ ਠੇਕੇਦਾਰਾਂ ਨੂੰ, ਐਕਸਾਈਜ਼ ਵਿਭਾਗ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ, ਤਾਂ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਦੇ ਕੁਝ ਅਜਿਹੇ ਲੋਕ ਜਿਹੜੇ ਇਹਨਾਂ ਸ਼ਰਾਬ ਦੇ ਜੀ।
ਮੈਂ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਇਹ ਅੱਜ ਅੰਮ੍ਰਿਤਸਰ ਔਰ ਮਜੀਠਾ ਦੇ ਵਿੱਚ ਹੋਇਆ, ਇਹ ਸਾਡੇ ਲੁਧਿਆਣੇ ਦੇ ਵਿੱਚ ਵੀ ਇਹੋ ਅੱਗ ਲੱਗੀ ਹੋਈ ਹੈ।
ਜੀ।
ਪੇਟੀਆਂ ਦੀਆਂ ਪੇਟੀਆਂ ਠੇਕੇਦਾਰ ਜਿਹੜੇ ਨੇ ਉਹ ਸਮਗਲਰ ਆਉਂਦੇ ਰਹੇ ਨੇ। ਮੈਂ ਉਹਨਾਂ ਦਾ, ਤੁਸੀਂ ਦੁਬਾਰਾ ਆ ਜਾਣਾ, ਮੈਂ ਤੁਹਾਨੂੰ ਨਾਂ ਤੱਕ ਦੱਸ ਦਿਆਂਗਾ, ਪਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ, ਮੈਂ ਨਾਂ ਤੱਕ ਉਹਨਾਂ ਦੇ ਲਵਾਂਗਾ, ਪਰ ਉਹਨਾਂ ਦੀ ਭਗਵੰਤ ਮਾਨ ਜੀ ਇਨਕੁਆਇਰੀ ਕਰਾਓਗੇ?
ਜਿਹੜੇ ਲੋਕ ਇਹ ਪੇਟੀਆਂ ਵੇਚਦੇ ਪਏ ਨੇ, ਜਿੱਥੇ ਹਜ਼ਾਰ ਪੇਟੀ ਲੱਗਦੀ, ਉਹ ਪੰਜ ਹਜ਼ਾਰ ਪੇਟੀ ਚੁੱਕੀ, ਉਹਨਾਂ ਦਸ ਹਜ਼ਾਰ ਪੇਟੀ ਮਹੀਨੇ ਦੀ ਚੁੱਕੀ ਹੈ।
ਅੱਜ ਵੀ ਅੱਜ ਵੀ ਸ਼ਰਮਾ ਹੀ ਚੱਲ ਚੱਲਦਾ ਪਿਆ ਕੰਮ।
ਮੈਂ ਕਹਿ ਰਿਹਾ ਜੀ ਅੱਜ ਵੀ ਚੱਲਦਾ ਪਿਆ। ਮੈਂ ਇਹ ਕਹਿ ਰਿਹਾ ਵੀ ਜਿਨ੍ਹਾਂ ਦੇ ਹਜ਼ਾਰ ਪੇਟੀ ਠੇਕੇ ਤੇ ਲੱਗਦੀ ਹੈ, ਉਹ ਦਸ ਹਜ਼ਾਰ ਪੇਟੀ ਜੇ ਅਫਸਰ ਨੂੰ ਚੁਕਾਈ ਹੋਈ ਹੈ, ਤੇ ਕਿਆ ਉਹਨਾਂ ਅਫਸਰ ਨੂੰ ਸਜ਼ਾ ਦਿਓਗੇ?
ਹੂੰ
ਇਹਦੀ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਈਡੀ ਦੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਤੇ ਮੰਨਦਾ ਇਹ ਕਹਿ ਸਕਦੇ ਇਹ ਕਹਿ ਸਕਦੇ ਲੁਧਿਆਣਾ ਬਚਾਇਆ ਜਾ ਸਕਦਾ ਜੇ ਇਹਦੇ ਉੱਤੇ ਅ, ਅ, ਜੋ ਜ਼ੋਰ ਲਾਇਆ ਜਾਵੇ।
ਦੇਖੋ, ਜੇ ਤੁਸੀਂ ਕਹੋ ਜੀ ਜਿੱਦਾਂ ਲੁਧਿਆਣੇ ਦੇ ਅਫਸਰ ਲੱਗੇ ਨੇ ਤੇ ਤੁਸੀਂ Punjab ਨੂੰ ਨਕਲੀ ਸ਼ਰਾਬ ਤੋਂ ਬਚਾ ਲੋਗੇ, ਨਹੀਂ ਬਚਾ ਸਕਦੇ। ਜਿੰਨੀ ਦੇਰ ਤੱਕ ਸੀਬੀਆਈ ਦੀ ਜਾਂ ਈਡੀ ਦੀ ਇਨਕੁਆਇਰੀ ਨਹੀਂ ਹੋਏਗੀ ਸ਼ਰਾਬ ਦੇ ਕੇਸ ਦੇ ਵਿੱਚ Punjab ਦੀ, ਉਨੀ ਦੇਰ ਜਿਹੜਾ ਵੇ ਅਸੀਂ ਜਿਹੜੇ ਆ ਕਤਲ ਕਤਲ ਹੋ ਰਹੇ ਨੇ ਜਾਂ ਜਾਂ ਸ਼ਰਾਬ ਨਸ਼ੀਲੀਆਂ ਦਵਾਈਆਂ ਵਿਕ ਰਹੀਆਂ ਨੇ, ਨਸ਼ੀਲੀਆਂ ਸ਼ਰਾਬਾਂ ਵਿਕ ਰਹੀਆਂ ਨੇ, ਇਹਦਾ ਅਸੀਂ ਨਹੀਂ ਬਚਾਅ ਕਰ ਸਕਦੇ।
ਜੀ।
ਔਰ ਜੇ ਇਹ ਅਸੀਂ ਚਾਹੁੰਦੇ ਆ ਵੀ ਇਹਦਾ ਇਲਾਜ ਕਰਨਾ, ਤੇ ਇਹਦੀ ਸੀਬੀਆਈ ਦੀ ਤੇ ਈਡੀ ਦੀ ਇਨਕੁਆਇਰੀ ਕਰਾ ਦਿਓ। ਉਹਦੇ ਵਿੱਚ ਜਿਹੜੇ ਅਫਸਰ ਜਿਹੜੇ ਮੌਕੇ ਤੇ ਹੋਣਗੇ, ਉਹਨਾਂ ਦੇ ਉੱਪਰ ਕੇਸ ਬਣਨਗੇ, ਉਹਨਾਂ ਦੀ ਜਾਇਦਾਦ ਨੂੰ ਕੁਰਕ ਕਰਕੇ ਔਰ ਜਿਹੜਾ ਵੀ ਉਹਨਾਂ ਨੂੰ ਲੋਕਾਂ ਨੂੰ ਪੈਸੇ ਦਿੱਤੇ ਜਾਣੇ ਚਾਹੀਦੇ ਨੇ। ਕਿਉਂ ਕਿ ਜਿਹੜੇ ਅਫਸਰਾਂ ਨੇ ਆਪਣੇ ਢਿੱਡ ਭਰ ਰਹੇ ਨੇ, ਕਰੋੜਾਂ ਰੁਪਏ ਦੇ ਹਿਸਾਬ ਨਾਲ ਰਿਸ਼ਵਤਾਂ ਜਿਹੜੇ ਲੈ ਰਹੇ ਨੇ, ਮੈਂ ਉਹਨਾਂ ਨੂੰ ਉਹਨਾਂ ਉਹਨਾਂ ਦੇ ਜਿਹੜੇ ਵੀ ਜਿੰਨੀ ਦੇਰ ਉਹਨਾਂ ਦੀ ਇਨਕੁਆਇਰੀ ਨਹੀਂ ਹੋਏਗੀ, ਇਹ ਜੋ Punjab ਦੇ ਵਿੱਚ ਅੱਜ ਹੋ ਰਿਹਾ, ਇਹ ਬੰਦ ਨਹੀਂ ਹੋਣ ਵਾਲਾ।
Thank you. ਤਾਂ ਗੁਰਦੇਵ ਸ਼ਰਮਾ ਦੇਬੀ ਜਿਹੜੇ ਸਿੱਧੇ ਤੌਰ ਤੇ ਜਿੱਥੇ ਅਧਿਕਾਰੀਆਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਉੱਥੇ ਲੁਧਿਆਣਾ ਦੀ ਗੱਲ ਵੀ ਕਰਦੇ ਨੇ ਵੀ ਲੁਧਿਆਣਾ ਦੇ ਵਿੱਚ ਵੀ ਅੱਜ ਜੇ ਅਸੀਂ ਬੈਠੇ ਹਾਂ, ਅੱਜ ਜੇ ਮਜੀਠਾ ਕਾਂਡ ਵਾਪਰਿਆ, ਲੁਧਿਆਣੇ ਵਿੱਚ ਵੀ ਲਗਾਤਾਰ ਨਜਾਇਜ਼ ਸ਼ਰਾਬ ਦਾ ਜਿਹੜਾ ਧੰਦਾ ਹੈ ਉਹ ਚੱਲਦਾ ਨਜ਼ਰ ਆ ਰਿਹਾ। ਨਜਾਇਜ਼ ਸ਼ਰਾਬ ਦਾ ਮਤਲਬ ਵੀ ਜੇ ਇੱਕ ਠੇਕੇ ਤੇ ਘੱਟ ਸ਼ਰਾਬ ਲੱਗਦੀ ਆ, ਉੱਥੇ ਉਸ ਗਿਣਤੀ ਤੋਂ ਪੰਜ ਗੁਣਾ ਸ਼ਰਾਬ ਦੀਆਂ ਪੇਟੀਆਂ ਜਿਹੜੇ ਦਿੱਤੀਆਂ ਜਾ ਰਹੀਆਂ, ਜਿਹੜੀਆਂ ਸਿੱਧੇ ਤੌਰ ਤੇ ਸਮਗਲਰਾਂ ਸਮਗਲਰਾਂ ਕੋਲ ਜਾਂਦੀਆਂ ਤੇ ਉਹ ਆਪਣੀ ਨਕਲੀ ਸ਼ਰਾਬ ਨਾਲ ਲਾ ਕੇ ਤੇ ਹੋਰ ਸ਼ਰਾਬ, ਵਾਧੂ ਸ਼ਰਾਬ ਜਿਹੜੀ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ, ਜਿਸ ਕਰਕੇ ਇਹ ਜਿਹੜੀ ਪ੍ਰੋਬਲਮ ਹੈ ਕ੍ਰੀਏਟ ਹੁੰਦੀ ਹੈ। ਤੇ ਜਿਸ ਤਰੀਕੇ ਨਾਲ ਇਹ ਸ਼ਰਾਬ ਦੇ ਨਾਲ, ਨਸ਼ੇ ਦੇ ਨਾਲ ਇਹ ਅੱਜ ਲੋਕ ਮਰੇ ਨੇ, ਇਸ ਤਰੀਕੇ ਨਾਲ ਫਿਰ ਘਟਨਾਵਾਂ ਵਾਪਰੇ ਨਾਲ ਸਵਾਲ ਚੁੱਕਦੇ ਨੇ ਵੀ ਜਿਹੜੇ ਸ਼ਰਾਬ ਕਾਂਡ ਦੇ ਵਿੱਚ ਲੋਕ ਮਾਰੇ ਗਏ ਨੇ, ਉਹਨਾਂ ਨੂੰ ਜਿਹੜੀ ਰਾਸ਼ੀ ਦਿੱਤੀ ਗਈ ਹੈ ਉਹ ਰਾਸ਼ੀ ਦੇਣੀ ਜ਼ਰੂਰੀ ਸੀ, ਦਸ ਦੀ ਬਜਾਏ ਪੱਚੀ ਲੱਖ ਦੇ ਦਿੰਦੇ। ਪਰ ਜਿਹੜੇ ਡਰੋਨ ਹਮਲੇ ਵਿੱਚ ਜ਼ਖਮੀ ਹੋਏ ਨੇ ਜਾਂ ਇੱਕ ਲੇਡੀ ਦੀ ਡੈਥ ਹੋਈ ਹੈ, ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਤੇ ਇਹਨਾਂ ਨੂੰ ਦਸ ਦਸ ਲੱਖ ਰੁਪਈਆ ਮਾਪਦੰਡ ਜਿਹੜੇ ਨੇ ਉਹ ਸਮਝ ਤੋਂ ਬਾਹਰ ਨਜ਼ਰ ਆਉਂਦੇ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।